ਅਸੀਂ ਇਸ ਵੇਲੇ ਪਵਿੱਤਰ ਸਥਾਨ ਮੁਕਤਸਰ ਸਾਹਿਬ ਦਰਬਾਰ ਸਾਹਿਬ ਦੇ ਵਿਖੇ ਖੜੇ ਹਾਂ ਤੇ ਅੱਜ ਵਾਰਿਸ ਪੰਜਾਬ ਵੱਲੋਂ ਜਿਹੜੇ ਕਿ ਪੈਦਲ ਮਾਰਚ ਕੱਢਿਆ ਜਾ ਰਿਹਾ ਹੈਗਾ। ਇਹ ਪੈਦਲ ਮਾਰਚ ਸ਼੍ਰੀ ਤਖਤ ਦਮਦਮਾ ਸਾਹਿਬ ਤੋਂ ਸ਼ੁਰੂਆਤ ਕੀਤੀ ਗਈ, ਅੱਜ ਦਰਬਾਰ ਸਾਹਿਬ ਨਮਸਤਕ ਹੋ ਕੇ ਫਿਰ ਅੱਗੇ ਰਵਾਨਾ ਹੋਣਗੇ। ਸਾਡੇ ਨਾਲ ਦੀਪ ਸਿੱਧੂ ਦੇ ਬ੍ਰਦਰ ਨੇਗੇ। ਭਾਜੀ, ਇਹ ਪੈਦਲ ਮਾਰਚ ਕੱਢਿਆ ਜਾ ਰਿਹਾ ਹੈਗਾ, ਪਵਿੱਤਰ ਸਥਾਨ ਤੇ ਖੜੇ ਹੋ, ਦਰਬਾਰ ਸਾਹਿਬ ਦੇ ਮੱਥਾ ਵੀ ਟੇਕਿਆ ਹੈਗਾ, ਕੀ ਕਹਿਣਾ ਚਾਹੁੰਦੇ ਹੋ ਸਭ ਤੋਂ ਪਹਿਲਾਂ?
ਦੇਖੋ, ਮੈਂ ਤਾਂ ਸਭ ਤੋਂ ਪਹਿਲਾਂ ਸਾਰੀ ਸੰਗਤ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਜਿਹੜਾ ਅਸੀਂ ਇਹ ਪੈਦਲ ਮਾਰਚ ਉਲੀਕਿਆ, ਦਮਦਮਾ ਸਾਹਿਬ ਦੀ ਧਰਤੀ ਤੋਂ ਸ਼ੁਰੂਆਤ ਕੀਤੀ ਸੀ ਇਸ ਦੀ ਤਲਵੰਡੀ ਸਾਬੋ ਤੋਂ, ਤੇ ਜਿਹਦੀ ਸਮਾਪਤੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਹੋਣੀ ਆ। ਅੱਜ ਸਾਡਾ ਚੌਥਾ ਦਿਨ ਆ ਜੀ ਇਸ ਦਾ ਮੁਕਤਸਰ ਸਾਹਿਬ ਦੀ ਧਰਤੀ ਤੋਂ, ਤੇ ਇਹ ਜਿਹੜਾ ਸਾਡਾ ਸ਼ਾਮ ਦਾ ਪੜਾਅ ਹੋਊਗਾ ਉਹ ਹੈਗਾ ਕੋਟਕਪੂਰਾ ਵਿਖੇ, ਤੇ ਉਸ ਤੋਂ ਬਾਅਦ ਕੱਲ੍ਹ ਸਵੇਰੇ ਕੋਟਕਪੂਰੇ ਤੋਂ ਆਰੰਭ ਕਰਕੇ ਅਸੀਂ ਬਾਘੇ ਪੁਰਾਣੇ ਇਸ ਦਾ ਸਾਡੇ ਪੜਾਅ ਦਾ ਰੱਖਿਆ ਹੋਇਆ ਜੀ ਅਗਲਾ। ਤੇ ਅਸੀਂ ਇਹੀ ਬੇਨਤੀ ਕਰਾਂਗੇ ਵੀ ਆਓ ਸਾਰੇ ਇਕੱਠੇ ਹੋ ਕੇ ਆਪਣੇ ਪੰਜਾਬ ਦੀ, ਪੰਥ ਦੀ ਤੇ ਆਪਾਂ ਅਨੰਦਪੁਰ ਸਾਹਿਬ ਵਾਲੇ ਮਤੇ ਦੀ ਗੱਲ ਕਰੀਏ। ਇਹ ਜਿਵੇਂ ਆਪਣੇ ਸੈਂਟਰ ਸਰਕਾਰ ਨੇ, ਸਮੇਂ ਦੀਆਂ ਸਰਕਾਰਾਂ ਆਪਣੇ ਨਾਲ ਧੱਕਾ ਕਰ ਰਹੀਆਂ, ਉਹ ਚੀਜ਼ ਦਾ ਆਪਾਂ ਨੂੰ ਹੀ ਉਸ ਦੇ ਵਿਰੁੱਧ ਆਵਾਜ਼ ਉਠਾਉਣੀ ਪਊਗੀ। ਕਿਵੇਂ ਉਹਨਾਂ ਨੇ ਆਪਣੇ ਤੋਂ ਆਪਣੇ ਪਾਣੀ ਖੋਹਲੇ, ਕਿਵੇਂ ਆਪਣੇ, ਮੈਂ ਕਹੂੰਗਾ ਕਿਸਾਨੀ, ਉਹਨਾਂ ਨੇ ਆਪਣੇ ਕਿਸਾਨੀ ਧੱਕਾ ਕੀਤਾ ਆਪਣੇ ਨਾਲ, ਕਿਵੇਂ ਨੌਜਵਾਨਾਂ ਨੂੰ ਯੂਨੀਵਰਸਿਟੀਆਂ ਵਿੱਚ ਮੋਰਚੇ ਲਾਉਣੇ ਪਏ। ਕਿਉਂ ਇਹ ਚੀਜ਼ਾਂ ਕਰਨੀਆਂ ਪੈਂਦੀਆਂ? ਕਿਉਂਕਿ ਪੰਜਾਬ ਕੋਲੇ ਖੁਦ ਮੁਖਤਿਆਰੀ ਨਹੀਂ ਹੈਗੀ। ਆਪਣੀਆਂ ਫਸਲਾਂ ਤੇ ਉਹ ਡਾਕਾ ਮਾਰਦੇ ਆ। ਕਿਉਂ? ਫਸਲ ਆਪਣੀ ਆ ਤਾਂ ਆਪਾਂ ਨੂੰ ਹੀ ਹੋਵੇ ਵੀ ਉਹ ਕਿਵੇਂ ਆਪਾਂ ਕਿਹਨੂੰ ਵੇਚਣੀ ਆ, ਕਿਵੇਂ ਵੇਚਣੀ ਆ ਤੇ ਕੀ ਮੁੱਲ ਤੇ ਵੇਚਣੀ ਹੈਗੀ। ਇਸ ਚੀਜ਼ ਤੇ ਕੋਈ ਸਾਡੇ ਤੇ ਪਾਬੰਦੀ ਨਾ ਹੋਵੇ। ਕਿਵੇਂ ਪਾਣੀਆਂ ਤੇ ਆਪਣੇ ਜਿਹੜਾ ਡਾਕਾ ਮਾਰਿਆ, ਉਹ ਵੀ ਪਾਣੀਆਂ ਦਾ ਹੱਕ, ਆਪਣੇ ਦਰਿਆਵਾਂ ਦਾ ਹੱਕ ਆਪਣੇ ਕੋਲੇ ਹੋਣਾ ਚਾਹੀਦਾ। ਮੈਂ ਸਾਰੀ ਸੰਗਤ ਨੂੰ ਪੁੱਛਣਾ ਚਾਹੂੰਗਾ ਤੁਹਾਡੇ ਚੈਨਲ ਦੇ ਜ਼ਰੀਏ ਕਿ ਇਹ ਦੱਸੋ ਵੀ ਜਿਹੜਾ ਆਪਣਾ ਪੰਜਾਬ ਆ, ਕੀ ਉਹ ਕੱਲਾ ਬਾਈ ਦੀਪ ਸਿੱਧੂ ਦੀ ਸੋਚ ਤੇ ਸੀਗਾ ਕਿ ਕੱਲਾ ਜਾਂ ਜਿੰਨੇ ਕੱਲਾ ਮੇਰਾ ਜਾਂ ਜਿੰਨੇ ਅੱਜ ਮੇਰੇ ਨਾਲ ਪੈਦਲ ਮਾਰਚ ਵਿੱਚ ਹਿੱਸਾ ਲੈ ਰਹੇ ਆ ਇਹਨਾਂ ਦਾ ਪੰਜਾਬ ਆ? ਇਹ ਸਾਰਾ ਆਪਣਿਆਂ ਦਾ, ਸਾਰਿਆਂ ਦਾ ਸਾਂਝਾ ਪੰਜਾਬ ਆ। ਇਹਦੇ ਹੱਕਾਂ ਲਈ ਆਪਾਂ ਨੂੰ ਸਾਰਿਆਂ ਨੂੰ ਸਾਂਝੇ ਹੋ ਕੇ ਆਵਾਜ਼ ਚੱਕਣੀ ਪਊਗੀ। ਆਓ ਸਾਰੇ ਇਕੱਠੇ ਹੋ ਕੇ ਇੱਕ ਹਮਲਾ ਮਾਰੀਏ। ਅਨੰਦਪੁਰ ਸਾਹਿਬ ਵਾਲਾ ਮਤਾ ਜਿਹੜਾ ਆਪਾਂ ਨੂੰ ਬਹੁਤ ਜ਼ਰੂਰੀ ਆ ਤੇ ਸਭ ਨੂੰ ਪੰਜਾਬ ਦੇ ਹੱਕਾਂ ਲਈ ਗੱਲ ਕਰਦੇ ਆ। ਆਓ, ਤੁਹਾਡੇ ਨਾਲ ਤੁਹਾਡੇ ਦਰਦ ਹੈ ਨਹੀਂ ਪੰਜਾਬ ਦਾ? ਆਪਾਂ ਕੱਲੇ ਕੱਲੇ ਆਵਾਜ਼ ਚੱਕਣ ਨੂੰ ਤਿਆਰ ਹੁੰਨੇ ਆ। ਆਓ ਹੁਣ ਇਕੱਠੇ ਹੋ ਕੇ ਆਪਾਂ ਆਵਾਜ਼ ਚੱਕੀਏ। ਇਹ ਆਵਾਜ਼ ਆਪਾਂ ਨੂੰ ਚੱਕਣੀ ਪਊਗੀ ਜੇ ਆਪਾਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਬਚਾਉਣੀਆਂ, ਨਸਲਾਂ ਬਚਾਉਣੀਆਂ। ਜਿਵੇਂ ਬਾਈ ਦੀਪ ਕਹਿੰਦਾ ਹੁੰਦਾ ਸੀ ਵੀ ਇਹ ਆਪਣੀ ਖੁਦ ਮੁਖਤਿਆਰੀ ਦੀ ਗੱਲ ਆ, ਪੰਜਾਬ ਦੇ ਹੱਕਾਂ ਦੀ ਗੱਲ ਆ। ਆਓ ਸਾਰੇ ਬਾਈ ਦੀਪ ਨੂੰ ਚਾਹਣ ਵਾਲੇ, ਮੈਂ ਸਾਰੀਆਂ ਜਥੇਬੰਦੀਆਂ ਨੂੰ, ਸਾਰੀਆਂ ਪੰਥਕ ਸ਼ਖਸੀਅਤਾਂ ਨੂੰ ਕਰਦਾ ਬੇਨਤੀ ਕਰਦਾ ਵੀ ਆਓ ਇੱਕ ਦਿਨ ਸਾਡੇ ਨਾਲ ਇਸ ਮਾਰਚ ਵਿੱਚ ਜਿੰਨਾ ਵੱਧ ਤੋਂ ਵੱਧ ਤੁਸੀਂ ਸਮਾਂ ਲਵਾ।